ਕੇ ਸੇਰੇ ਜੇ ਤੂੰ ਕੋਈ ਨਾ ਜੇ ਟ੍ਰੈਫਿਕ ਰੱਖ ਲਾਂ ਕਈਆਂ ਦਾ ਵੀ ਜੇ ਤੂੰ ਆਈ ਓਏ ਅਗਾ ਮੇਰੀ ਗੱਲ ਵਾਹ ਮਾਨਨਾ ਬੋਲ ਮਾਰਵਾਜ ਨੂੰ ਸਾਡੀ ਕਿਉਂ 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 ਆਂ ਲਿਆ ਅਸਲੀ ਬੈਸ ਨਹੀਂ ਕਰਨੀ ਇਹ ਆਹ ਸਰਕਾਰ ਅਸੀਂ ਬੈਸ ਨਾ ਕਰੀਏ ਕੋਈ ਹੁਣ ਤੋੜਾ ਗਲਤ ਗੱਲ ਨਹੀਂ ਕਰਨੀ ਓ ਨਹੀਂ ਨਾ ਤੁਹਾਨੂੰ ਤੋੜ ਇੱਕ ਆਦਮਾ ਆਦਾ ਉਹ ਅੱਗੇ ਨਹੀਂ ਕਰਦੇ ਬਿੱਕੀਏ ਨਾ ਨਾ ਆ ਜਾ ਉਹ ਨਹੀਂ ਯਾਰ ਕੋਈ ਨਹੀਂ ਅੱਜ ਤਾਂ ਤੇ ਮੈਂ ਨਹੀਂ ਯਾਰ ਉਹ ਬਣਾਉਣਾ ਚਾਹੁੰਦੀ ਹਾਂ ਸ਼ਰਾਬ ਪੀ ਕੇ ਕੱਲ ਪੈਂਦੇ ਆ ਉਦੋਂ ਦੇ ਮੈਂ ਪੀ ਜੀ ਤੂੰ ਬਹੁਤ ਚੰਗਾ ਉਹ ਨਹੀਂ ਇਹਨੇ ਘਾਹ ਲਾਈਏ ਹੋ ਗਿਆ ਇਹਨੇ ਅੱਜ ਜ਼ਿਲ੍ਹਾ ਪੁਲਿਸ ਨੇ ਜਦ ਇੱਕ ਵਿਅਕਤੀ ਨੂੰ ਉਸਦੇ ਕਾਗਜ਼ ਚੈੱਕ ਕਰਨ ਵਾਸਤੇ ਰੋਕਿਆ ਤਾਂ ਉਹ ਵਿਅਕਤੀ ਸ਼ਰਾਬੀ ਹਾਲਤ ਵਿੱਚ ਸੀ ਅਤੇ ਉਸਨੇ ਪੁਲਿਸ ਦੇ ਨਾਲ ਬੈਸਬਾਜੀ ਕੀਤੀ ਅਤੇ ਉਹਨਾਂ ਨੂੰ ਉਹਨਾਂ ਦੀ ਬਦਲੀ ਕਰਾਉਣ ਦੀ ਧਮਕੀ ਵੀ ਦਿੱਤੀ ਪੁਲਿਸ ਨੇ ਵੀ ਬਿਨਾਂ ਪ੍ਰਵਾਹ ਕੀਤੇ ਉਸ ਵਿਅਕਤੀ ਦਾ ਚਲਾਨ ਕੀਤਾ ਦੇਖਦੇ ਰਹੋ ਮਸਕਚਸਕ ਦੀ ਵਿਸ਼ੇਸ਼ ਰਿਪੋਰਟ ਗੁਰਦਾਸਪੁਰ ਗੁਰਦਾਸਪੁਰ ਨੇ ਇੱਕੇ ਵਿਅਕਤੀ ਕਾਫੀ ਬੈਸਬਾਜੀ ਹੋਈ ਇਹਦਾ ਕੀ ਮਾਮਲਾ ਹੈ ਜਦ ਹੀ ਸਾਰਾ ਮਾਮਲਾ ਜੀ ਇਹਦਾ ਵੀ ਸਾਡੇ ਐਸਐਸਪੀ ਮਾਨਯੋਗ ਸ੍ਰੀ ਦਿੱਤਿਆ ਜੀ ਦੇ ਸਖਤ ਹੁਕਮ ਨੇ ਪੀ ਕੋਈ ਵੀ ਸ਼ਰਾਬ ਪੀ ਕੇ ਡਰਾਈਵਿੰਗ ਨਾ ਕਰੇ ਆਪਣਾ ਟ੍ਰਿਪਲ ਸਵਾਰੀ ਨਹੀਂ ਹੋਣੀ ਚਾਹੀਦੀ ਬੁਲਟ ਫਟਾਕਾ ਨਹੀਂ ਹੋਣਾ ਚਾਹੀਦਾ ਜਿਹੜੇ ਟ੍ਰਿਪਲ ਸਵਾਰੀ ਹੈ ਜਾਂ ਬਿਨਾ ਨੰਬਰ ਤੋਂ ਚੱਲਦੇ ਆ ਇਹਨਾਂ ਤੇ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕਰੋ ਇਹਨਾਂ ਤੇ ਚਲਾਨਾ ਕਰੋ ਅੱਜ ਅਸੀਂ ਇੱਕ ਗੱਡੀ ਜਿਹੜੀ ਉਹ ਡੱਕੀ ਸੀ ਉਹਦੇ ਵਿੱਚ ਅਸੀਂ ਉਹਨਾਂ ਦਾ ਜਿਹੜਾ ਸਾਡੇ ਕੋਲ ਐਲਕੋਮੀਟਰ ਹੈਗਾ ਉਹਦੇ ਨਾਲ ਹੀ ਉਹਦਾ ਟੈਸਟ ਕਰਕੇ ਉਹਦਾ ਚਲਾਨਾ ਕਰੇ ਸੀ ਤੇ ਇੰਨੇ ਚਿਰ ਨੂੰ ਇੱਕ ਹੋਰ ਕੋਈ ਉਹਨਾਂ ਦਾ ਨਜ਼ਦੀਕੀ ਹੀ ਜਾਂ ਉਹਨਾਂ ਨੇ ਸੱਦਿਆ ਉਹ ਸ਼ਰਾਬ ਪੀ ਕੇ ਉਹ ਵੀ ਆ ਗਿਆ ਤੇ ਉਹਨੇ ਆਣ ਕੇ ਸਾਡੇ ਨਾਲ ਹੁੱਲੜ ਬਾਜੀ ਕੀਤੀ ਇੰਨੇ ਚਿਰ ਨੂੰ ਸਾਡੇ ਪੱਤਰਕਾਰ ਹੀ ਸੀ ਸਾਡੇ ਸ਼ਹਿਰ ਦੇ ਉਹਨਾਂ ਨੇ ਵੇਖ ਕੇ ਉਹ ਆ ਗਏ ਉਹਨਾਂ ਨੇ ਵੀ ਮਤਲਬ ਫਿਲਮ ਪਿਕਚਰ ਵੀ ਬਣਾਈ ਹੈ ਉਹਦੀ ਤੇ ਫਿਰ ਅਸੀਂ ਉਹਦਾ ਵੀ ਐਲਕੋਮੀਟਰਾਂ ਹੀ ਚਲਾਨ ਕੀਤਾ ਉਹਦਾ ਮੋਟਰਸਾਈਕਲ ਬੌਂਡ ਕੀਤਾ ਸਰ ਕਹਿੰਦੇ ਉਹ ਕੋਈ ਅੱਜ ਜਿਹੇ ਰਹੇ ਉਸੇ ਦਾ ਦੁਕਾਨੀ ਕੋਲ ਮੈਂ ਜਾ ਉਹ ਇਸ ਤਰ੍ਹਾਂ ਹੀ ਕਹਿੰਦਾ ਹੈ ਕਿ ਮੇਰੇ ਰਿਸ਼ਤੇਦਾਰ ਕੋਈ ਅਫਸਰ ਨਾ ਲੱਗੇ ਹੈ ਮੈਂ ਤੁਹਾਡੀ ਬਦਲੀ ਕਰਾ ਦੇਵਾਂਗਾ ਇਦਾਂ ਗੱਲਾਂ ਬਾਤਾਂ ਕਰਦੇ ਆ ਇਹਦਾ ਇੰਨੀ ਵਾਰ ਆਸਫੇਡੂ ਲੱਗੇ ਕਿ ਤੂੰ ਜਿਵੇਂ ਜਿੰਦੀ ਕਰ ਰਹੀ ਹੈ ਤੁਹਾਡਾ ਕਾਪਾ ਜਿਹਦੀ ਵੀ ਅੱਧਾ ਕੋਈ ਵਿਅਕਤੀ ਆਇਆ ਉਹ ਵੀ ਸ਼ਨਾਪਦੀ ਕਿ ਕਿੰਨੀ ਗੱਲ ਦਿੱਕਤ ਹੁੰਦੀ ਹੈ ਸ਼ਰਾਬੀ ਨਾਲ ਤੇ ਤੁਹਾਨੂੰ ਪਤਾ ਹੀ ਹੈ ਸ਼ਰਾਬੀ ਦੇ ਲਾਗੋਂ ਦੀ ਹੋਂਦਾਂ ਨਹੀਂ ਕੋ ਲੰਗਦਾ ਤੇ ਅਸੀਂ ਸ਼ਰਾਬੀ ਦੇ ਨਾਲ ਉਹਦਾ ਉਹਦੇ ਮੂੰਹ ਚ ਪਾਈਪ ਪਾ ਕੇ ਉਹਦਾ ਐਲਕੋਮੀਟਰ ਆਈ ਉਹਦੇ ਦਾਰੂ ਦਾ ਪਤਾ ਕਰਨਾ ਤੇ ਫਿਰ ਉਹਨੇ ਤੇ ਬੈਸ ਹੋ ਜਾਇਦ ਕਰਨੀ ਹੈ ਹਾਂਜੀ ਉਹਨੇ ਦਾਰੂ ਪੀਤੀ ਸੀ ਉਹਦਾ ਵੀ ਚਲਾਨ ਕੀਤਾ ਆ ਦਿੱਕਤ ਕਿੰਨੀ ਆਉਂਦੀ ਆ ਫਿਰ ਕਿੰਨੀ ਪਰੇਸ਼ਾਨੀ ਤੇ ਆਉਂਦੀ ਆ ਆਮ ਲੋਕੀ ਵੀ ਫਿਰ ਇੱਕ ਦੂਜੇ ਨਾਲ ਵੇਖ ਕੇ ਖਲੋ ਜਾਂਦੇ ਨੇ ਉਹ ਆਪਣਾ ਵਾਲੇ ਚ ਟ੍ਰੈਫਿਕ ਵੀ ਜਾਮ ਹੁੰਦੀ ਹੈ ਪਰੇਸ਼ਾਨੀ ਤੇ ਆਂਦੀ ਹੈ ਪਰ ਚਲੋ ਕੋਈ ਨਹੀਂ ਸਾਡੇ ਅਫਸਰਾਂ ਦੇ ਸਾਡੇ ਅਫਸਰ ਸਾਡੇ ਨਾਲ ਨੇ ਉਹਨਾਂ ਨੇ ਸਾਨੂੰ ਸਖਤ ਹਦਾਇਤਾਂ ਕੀਤੀਆਂ ਨੇ ਉਹਨਾਂ ਦੀ ਅਸੀਂ ਪਾਲਣਾ ਜਿਹੜੀ ਉਹ ਕਰਨੀ ਕਰਨੇ ਵੀ ਅਪੀਲ ਕਰਦੇ ਹਾਂ ਆਮ ਲੋਕਾਂ ਨੂੰ ਆਮ ਲੋਕਾਂ ਨੂੰ ਇਹੋ ਅਪੀਲ ਕਰਦੇ ਆ ਵੀ ਆਪਣੇ ਘਰ ਜਾ ਕੇ ਪੀ ਲੋ ਤੇ ਪੀ ਕੇ ਡਰਾਈਵਿੰਗ ਨਾ ਕਰੋ ਤੇ ਜਿਹੜਾ ਰਾਤ ਨੂੰ ਇਹ ਪੀ ਕੇ ਜਿਹੜੀ ਹੁੱਲੜਬਾਜੀ ਕਰਦੇ ਨੇ ਇਦਾਂ ਦੇ ਕੰਮ ਜਿਹੜੇ ਨਾ ਕਰੋ